ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਅੜਤਾਲੀਵਾਂ ਬਚਨ ਹੈ, ਚੋਰੀ, ਜਾਰੀ, ਠੱਗੀ, ਧੋਖਾ, ਦਗਾ ਨਹੀਂ ਕਰਨਾ। ਇਹ ਸਾਰੀਆਂ ਚੀਜ਼ਾਂ ਇਕੱਠੀਆਂ ਹਨ। ਵੈਸੇ ਵੀ ਸਤਿਗੁਰੂ ਜੀ ਬਾਣੀ ਦੇ ਵਿੱਚ ਸਾਨੂੰ ਸੋਝੀ ਦਿੰਦੇ ਆ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਹੁਣ ਜਿਹੜਾ ਚੋਰ ਹੈ ਨਾ, ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ, ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ, ਜੇ ਉਹ ਪਕੜਿਆ ਜਾਂਦਾ ਹੈ, ਜੇ ਹੁਣ ਉੱਥੇ ਜਾ ਕੇ ਜਿਹੜਾ ਜੱਜ ਹੈ ਉਹਦੇ ਸਾਹਮਣੇ ਉਹਦੀਆਂ ਸਿਫਤਾਂ ਕਰੇ, ਉਹ ਉਹਦੀਆਂ ਸਿਫਤਾਂ ਦੇ ਨਾਲ ਉਹਦਾ ਗੁਨਾਹ ਨਹੀਂ ਮਾਫ ਕਰੇਗਾ। ਇਸੇ ਤਰ੍ਹਾਂ ਜਿਹੜਾ ਮਨੁੱਖ ਚੋਰ ਹੈ ਤੇ ਉਹ ਭਾਵੇਂ ਹੁਣ ਪਾਠ ਵੀ ਕਰਦਾ ਹੋਵੇ, ਸਾਹਿਬ ਕਹਿੰਦੇ ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ ਤਾਂ ਤਸੂ ਨਾ ਸੀਝੈ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ। ਤੇ ਸਤਿਗੁਰੂ ਮਹਾਰਾਜ ਨੇ ਸਾਨੂੰ ਬਹੁਤ ਉੱਚਾ ਸੁੱਚਾ ਸੁਚੱਜਾ ਜੀਵਨ ਬਖਸ਼ਿਸ਼ ਕੀਤਾ ਕਿ ਸਿੱਖ ਨੇ ਚੋਰੀ ਨਹੀਂ ਕਰਨੀ, ਠੱਗੀ ਨਹੀਂ ਕਰਨੀ, ਕਿਸੇ ਨਾਲ ਧੋਖਾ ਨਹੀਂ ਕਰਨਾ, ਦਗਾ ਨਹੀਂ ਕਰਨਾ। ਹਾਂ, ਜੇ ਤੂੰ ਕਿਸੇ ਨਾਲ ਧੋਖਾ ਨਹੀਂ ਕਰੇਗਾ, ਤੇਰੇ ਨਾਲ ਵੀ ਨਹੀਂ ਕੋਈ ਕਰ ਸਕਦਾ, ਕਿਉਂਕਿ ਫਿਰ ਉਹ ਪ੍ਰਮਾਤਮਾ ਆਪ ਕਿਰਪਾ ਕਰਦਾ ਹੈ। ਆਪਾਂ ਪੜ੍ਹਦੇ ਨਾ, ਹਰ ਵਿਸਰਤ ਸਦਾ ਖੁਆਰੀ, ਜਿਹੜੇ ਰੱਬ ਨੂੰ ਭੁਲਾ ਲੈਂਦੇ ਆ ਤਾਂ ਉਹ ਤਾਂ ਰੋਜ਼ ਹੀ ਮਾਇਆ ਦੇ ਹੱਥੋਂ ਉਹਨਾਂ ਦੀ ਬੇਪਤੀ ਹੁੰਦੀ ਹੈ। ਪਰ ਜਿਨ੍ਹਾਂ ਨੂੰ ਤਾਂ ਕੋ ਧੋਖਾ ਕਹਾਂ ਵਿਆਪੇ, ਜਾਂ ਕੋ ਓਟ ਤੁਹਾਰੀ। ਠੱਗੀ ਜਾਂ ਕਹਿੰਦੇ ਤਸਕਰ, ਚੋਰੀ ਜਾਰੀ ਕਰਨੀ। ਸਾਹਿਬ ਜੀ ਕਹਿੰਦੇ ਚੋਰਾਂ ਜਾਰਾਂ ਤੇ ਕੁੜਿਆਰਾਂ ਖਾ ਰਾਵਾਂ ਬੇਕਾਰ, ਇੱਕ ਹੁੰਦਾ ਖਾਏ ਚੱਲਿਆ ਥਾਉ ਤਿਨਾ ਵੀ ਕਾਹੀ ਕਾਰ। ਇਹ ਲੋਕ ਸੰਸਾਰ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਤੇ ਬਖਸ਼ਿਸ਼ ਕੀਤੀ, ਸਾਨੂੰ ਇਹ ਗੁਣ ਪੈਦਾ ਕਰ ਦਿੱਤੇ ਵੀ ਸਿੱਖ ਦੇ ਅੰਦਰ ਇਹ ਔਗਣ ਨਹੀਂ ਹੋਣਾ ਚਾਹੀਦਾ।
ਸਿੱਖ ਜਿਹੜਾ ਹੈ ਚੋਰ ਨਹੀਂ ਹੋਣਾ ਚਾਹੀਦਾ, ਠੱਗ ਨਹੀਂ ਹੋਣਾ ਚਾਹੀਦਾ, ਕਿਸੇ ਨਾਲ ਧੋਖਾ ਦਗਾ ਕਰਨ ਵਾਲਾ ਨਹੀਂ ਹੋਣਾ ਚਾਹੀਦਾ, ਸਪਸ਼ਟ ਹੋਣਾ ਚਾਹੀਦਾ, ਕਿਉਂਕਿ ਇਮਾਨਦਾਰੀ ਦੇ ਨਾਲ। ਹੁਣ ਚੋਰ ਚੋਰੀ ਕਰਦਾ ਹੈ, ਦੋ ਸਾਲ ਦਾ ਬੱਚਾ ਵੀ ਆ ਜਾਏ ਤੇ ਹੱਥ ਪਿੱਛੇ ਕਰ ਲੈਂਦਾ। ਅੱਜ ਲੋਕ ਕੈਮਰਿਆਂ ਤੋਂ ਡਰਦੇ ਆ ਵੀ ਕੈਮਰੇ ਲੱਗੇ, ਅਸੀਂ ਉਹਦੇ ਵਿੱਚ ਕੈਦ ਹੋ ਜਾਵਾਂਗੇ। ਪਰ ਜਿਹੜਾ ਉਹ ਰੱਬ ਪਰਮਾਤਮਾ ਜਿਹੜਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ। ਹਾਂ, ਜਿਹੜੇ ਲੋਕ ਇਹ ਕੰਮ ਕਰਦੇ ਆ ਉਹਨਾਂ ਦੀ ਤੇ ਰੱਬ ਨੂੰ ਵੀ ਨਹੀਂ ਛੱਡਿਆ। ਦੇਖੋ ਨਾ, ਮੰਦਰਾਂ ਦੇ ਵਿੱਚ ਚੋਰ, ਧਾਰਮਿਕ ਸਥਾਨਾਂ ਤੇ ਚੋਰੀਆਂ ਹੁੰਦੀਆਂ, ਗੁਰਦੁਆਰਿਆਂ ਦੇ ਵਿੱਚ ਚੋਰੀਆਂ ਹੁੰਦੀਆਂ, ਉਹਨਾਂ ਦਾ ਵੱਸ ਨਹੀਂ ਚੱਲਦਾ। ਕਿਸੇ ਨੇ ਬੜਾ ਸੋਹਣਾ ਲਿਖਿਆ, ਖੁਦਾਇਆ ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਹੈ, ਖੁਦਾ ਕੇ ਘਰ ਕੀ ਕਿਆ ਕਹੀਏ ਖੁਦਾ ਕੋ ਵੇਚ ਦੇਤੇ ਹੈ। ਆ ਵਿਕਦੇ ਆ ਨਾ ਮੂਰਤੀਆਂ ਵੀ ਚੋਰੀ ਹੋ ਜਾਂਦੇ, ਸਮਾਨ ਚੋਰੀ ਹੋ ਜਾਂਦੇ। ਤੇ ਇਹ ਔਗਣ ਕਹਿੰਦੇ ਮੇਰੇ ਸਿੱਖ ਦੇ ਵਿੱਚ ਨਾ ਹੋਵੇ। ਸਾਹਿਬ ਕਹਿੰਦੇ ਚੋਰੀ, ਜਾਰੀ, ਠੱਗੀ, ਧੋਖਾ, ਦਗਾ ਨਹੀਂ ਕਰਨਾ। ਸਮਝਾਇਆ ਸੀ ਨਾ ਗੁਰੂ ਸਾਹਿਬ ਜੀ ਨੇ ਸੱਜਣ ਠੱਗ ਨੂੰ, ਉਹਨੂੰ ਬਣਾ ਦਿੱਤਾ ਭਾਈ ਸੱਜਣ। ਭੂਮੀਆਂ ਚੋਰ ਮਿਲਿਆ, ਉਹਨੂੰ ਭਾਈ ਭੂਮੀਆਂ ਬਣਾ ਦਿੱਤਾ ਗੁਰੂ ਸਾਹਿਬ ਨੇ, ਕਿ ਉਹਦੇ ਵਿੱਚ ਔਗਣ ਕੱਢ ਦਿੱਤੇ, ਗੁਣ ਉਹਦੇ ਅੰਦਰ ਪੈਦਾ ਕਰ ਦਿੱਤੇ। ਚੋਰੀ, ਜਾਰੀ, ਠੱਗੀ, ਧੋਖਾ, ਦਗਾ।
ਸਤਨਾਮ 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 ਜੀ, ਵਾਹਿਗੁਰੂ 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 ਜੀ।